ਮੈਂ ਤੁਹਾਨੂੰ ਇੱਥੇ ਖੜ ਕੇ ਵੀ ਝੋਟੀ ਦੀਆਂ ਦੋਸਤੋ ਤੁਹਾਨੂੰ ਬਰੀਕੀਆਂ ਦਿਖਾਉਣਾ ਹੈ। ਪਹਿਲਾਂ ਨਾ ਤੁਸੀਂ ਝੋਟੀ ਦਾ ਮੂੰਹ ਮੱਥਾ ਦੇਖਿਓ,
अच्छा रिजल्ट दिया है झोटे ने। मेरे को खुद को इतना विश्वास नहीं था भाई इतना बढ़िया रिजल्ट आएगा।
ਸੰਤੋ ਠੰਡੀ ਦੇਖੋ, ਤੁਹਾਨੂੰ ਮੈਂ ਦਿਖਾਉਣ ਲੱਗਾ ਹੈ।
दूध काट लो बिना ब्याह भी, यूं को नहीं कोई है
ਲੈ ਲੈ ਲੈ
कैसे भी। देखो यहां से कोई चमड़ी पकड़ सकेगा पशु की, ये देखो ये होगा ब्रीड का कमाल है
ਲੈ, ਜੇ ਹੈ ਬਰੀਡ ਭਾਈ। ਤੇ ਤੁਹਾਨੂੰ ਮੈਂ ਨਾਲ ਦੇਖ ਲਓ, ਨਾਟ ਫਾਰ ਸੇਲ ਹੈ, ਬਾਈ ਕਹਿੰਦਾ ਮੈਂ ਵੇਚਣੀ ਨਹੀਂ।
ना, बेचनी नहीं अपना। देखो व्यापार का काम जरूर है अपन जी।
ਹਾਂ, ਇਹ ਸ਼ੌਂਕ ਦੇ ਤੌਰ ਤੇ ਵੀਡੀਓ ਹੈ।
हाँ
ਮੈਂ ਤੁਹਾਨੂੰ ਪਹਿਲੇ ਦੇਖੋ ਯਾਰ, ਝੋਟੀ ਆਰਾਮ ਨਾਲ ਖੜੀ ਆ ਹੈ, ਕੋਈ ਕੋਈ ਮਤਲਬ ਨਾ ਹਿੱਲਣਾ ਚੁੱਲਣਾ ਲੈਣ ਨਾ ਦੇਣ, ਆਰਾਮ ਦੇ ਨਾਲ ਝੋਟੀ ਖੜੀ ਹੈ।
ठंडापन कितना है झोटी में, कोई वो को नहीं।
ਦੇਖੋ ਜਦੋਂ ਮੈਂ ਇਹਦੇ ਇਹਦੀ ਇਸ ਝੋਟੀ ਦੀ ਆਪਾਂ ਪ੍ਰਮੋਸ਼ਨ ਨਹੀਂ ਹੈਗੀ ਮੇਰੇ ਕੰਨੂ ਇਹ ਵੀ ਮੈਂ ਇਹਦੀ ਪ੍ਰਮੋਸ਼ਨ ਕਰ ਰਿਹਾ ਪੈਸੇ ਲੈ ਕੇ ਜਾਂ ਕੁੱਦਾਂ, ਇਹ ਵੈਸੇ ਵੀਡੀਓ ਬਣਾ ਰਿਹਾ ਯਾਰ ਮੈਂ। ਦੋਸਤੋ ਪਿਆਰ ਭਰੀ ਸਤਿ ਸ੍ਰੀ ਅਕਾਲ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ Kamalu dairy farm ਤੇ। ਅੱਜ ਮੈਂ ਖੜਾ ਹਾਂ ਹਰਿਆਣੇ ਦੇ ਵਿੱਚ, ਹਰਿਆਣਾ ਪਿੰਡ ਕੁਲਹਿਰੀ, ਜ਼ਿਲ੍ਹਾ ਹਿਸਾਰ ਦੇ ਵਿੱਚ ਹੈ। ਮੈਂ ਨਾ ਬਾਈ ਕੋਲੇ ਇੱਕ ਮੱਝ ਦੀ ਵੀਡੀਓ ਬਣਾਉਣ ਆਇਆ ਸੀ। ਬਾਈ ਕੋਲੇ ਮੱਝ ਸੇਲ ਹੈਗੀ ਤੇ ਬਾਈ ਕੋਲੇ ਇੱਕ ਝੋਟੀ ਸੀਗੀ, ਬਹੁਤ ਚੰਗੀ ਤੇ ਟੌਪ ਦੀ ਝੋਟੀ, ਮੈਨੂੰ ਬਹੁਤ ਸੋਹਣੀ ਲੱਗੀ। ਥਣ ਹਵਾਨਾ ਬਾ ਕਮਾਲ ਆ, ਸਿੰਗਾਂ ਵਾਲੇ ਪਾਸਿਓਂ, ਪਿੰਡੇ ਵਾਲੇ ਪਾਸਿਓਂ, ਬਹੁਤ ਬਰੀਕੀਆਂ ਝੋਟੀ ਦੇ ਵਿੱਚ। ਤੇ ਡਿਟੇਲ ਦੇਊਂਗਾ ਮੈਂ ਸਾਰੀ ਵੀ ਇਹ ਕਿਹੜੇ ਸੀਮਨ ਦੀ ਹੈ, ਕਿੰਨੀ ਇਹਦੀ ਉਮਰ ਹੋਊਗੀ, ਕਿੰਨਾ ਟਾਈਮ ਇਹਦੇ ਵਿੱਚ ਸੂਣ ਚ ਰਹਿੰਦਾ ਹੈਗਾ, ਤੇ ਇਹ ਕੱਟੀ ਦੋਸਤੋ ਸੂਣ ਜਾ ਰਹੀ ਹੈਗੀ। ਸਾਰੀ ਡਿਟੇਲ ਦੇ ਕੇ ਦਊਂਗਾ, ਸ਼ੌਂਕ ਦੇ ਤੌਰ ਤੇ ਮੈਂ ਵੀਡੀਓ ਬਣਾ ਰਿਹਾ। ਡਿਟੇਲ ਤੁਹਾਨੂੰ A to Z ਦੇਊਂਗਾ ਝੋਟੀ ਦੀ ਤੇ ਕਿਹੜੇ ਬੁੱਲ ਦੀ ਹੈ ਇਹ। ਐਦਾਂ ਦੇ ਬੁੱਲ ਦੀ ਝੋਟੀ ਹੈ ਜਿਹਦੀਆਂ ਬਾ ਕਮਾਲ ਤੇ ਬਹੁਤ ਸੋਹਣੀਆਂ ਝੋਟੀਆਂ ਜਿਹੜੀਆਂ ਬਰੀਡ ਦੇ ਵਿੱਚ, ਬਿਊਟੀ ਦੇ ਵਿੱਚ ਤੇ ਥਣ ਹਵਾਨੇ ਦੇ ਵਿੱਚ ਤੇ ਦੁੱਧ ਦੇ ਵਿੱਚ ਸਾਰੇ ਸਾਰੇ ਪਾਸੇ ਬਹੁਤ ਚੰਗੀਆਂ ਝੋਟੀਆਂ ਲੈ ਕੇ ਆਉਂਦਾ ਹੈਗਾ। ਤੇ ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੈਂ ਤਾਂ ਵੀਡੀਓ ਨਾ ਇੱਕ ਮੱਝ ਦੀ ਕਵਰ ਕਰਨ ਆਇਆ ਸੀ, ਬਾਈ ਕੋਲੇ ਮੱਝ ਸੇਲ ਹੈ ਤੇ ਝੋਟੀ ਬਾਈ ਦੇ ਘਰੇ ਸੀਗੀ, ਇਹ ਨਾਟ ਫਾਰ ਸੇਲ ਹੈ, ਬਕਾਊ ਨਹੀਂ ਹੈਗੀ ਝੋਟੀ। ਤੇ ਮੈਥੋਂ ਇਹ ਰਿਹਾ ਨਹੀਂਗਾ, ਮੈਂ ਸੋਚਿਆ ਵੀ ਆਪਣੇ ਦਰਸ਼ਕਾਂ ਜਿਹੜੇ ਭਰਾ ਉਹਨਾਂ ਤੱਕ ਇਹ ਵੀਡੀਓ ਨੂੰ ਲੈ ਕੇ ਜਾ ਕੇ ਦਿਖਾਈਏ ਝੋਟੀ ਨੂੰ, ਤਾਂ ਜੋ ਐਦਾਂ ਦੇ ਬੁੱਲਾਂ ਦੇ ਸੀਮਨ ਹੈ ਜਿਹੜੇ ਉਹ ਤੁਸੀਂ ਵੀ ਆਪਦੇ ਘਰੇ ਲਵਾ ਕੇ ਉਹਨੂੰ ਤਿਆਰ ਕਰ ਸਕਦੇ ਹੋ। ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਹੈਗੇ। ਮੈਂ ਤੁਹਾਨੂੰ ਇੱਥੇ ਖੜ ਕੇ ਵੀ ਝੋਟੀ ਦੀਆਂ ਦੋਸਤੋ ਤੁਹਾਨੂੰ ਬਰੀਕੀਆਂ ਦਿਖਾਉਣਾ ਹੈ। ਪਹਿਲਾਂ ਨਾ ਤੁਸੀਂ ਝੋਟੀ ਦਾ ਮੂੰਹ ਮੱਥਾ ਦੇਖਿਓ, ਆਹ ਦੇਖਿਓ ਸਿੰਗ ਦੇਖਿਓ ਝੋਟੀ ਦਾ, ਸਿੰਗਾਂ ਦਾ ਸਾਈਜ਼ ਦੇਖਿਓ, ਦੇਖਿਓ ਛੋਟਾ ਸਿੰਗ, ਰਿੰਗ ਸਿੰਗ ਲੱਗਿਆ ਝੋਟੀ ਨੂੰ, ਦੇਖੋ
ਜਨਮਨ
ਕੋਈ ਮਤਲਬ ਸਿੰਗ ਬਣਵਾਇਆ ਨਹੀਂ ਹੈਗਾ, ਇਹ ਇਹ ਜੈਨੂਅਨ ਓਰੀਜਨਲ ਸਿੰਗ ਹੈ, ਐਦਾਂ ਦਾ ਸਿੰਗ ਹੈ ਨਾ ਤੁਸੀਂ। ਤੇ ਆਹ ਦੇਖੋ ਪਿੰਡਾ ਝੋਟੀ ਦਾ ਦੇਖਿਓ, ਦੇਖੋ ਪਿੱਠ ਪੁੜੇ ਵਾਲੇ ਪਾਸੇ ਦੇਖਿਓ, ਕਰੀ ਪਈ ਹੈ ਨਾ ਕਮਾਲ ਝੋਟੀ ਨੇ ਦੇਖੋ। ਤੇ ਹਲੇ ਦੋਸਤੋ ਇਹ ਨਾ ਆਹ ਦੇਖੋ ਥਣ ਫਰੋਡ ਦੇਖੋ ਝੋਟੀ ਦਾ, ਦੇਖੋ ਜਿਵੇਂ ਨਾ ਕਹਿ ਲਓ ਵੀ ਪੀੜ੍ਹੀ ਦੇ ਪਾਵੇ ਨਹੀਂ ਹੁੰਦੇ ਐਸ ਲੋਟ, ਜਿਵੇਂ ਫੈਵੀਕਵਿਕ ਦੇ ਨਾਲ ਥਣ ਲੱਗੇ ਹੁੰਦੇ ਆ, ਐਦਾਂ ਦਾ ਥਣ ਹੈ ਵਿੱਚ ਹੀ ਨਾ। ਤੁਸੀਂ ਹੁਣ ਦੇਖਿਓ ਹਲੇ ਝੋਟੀ ਦੇ ਹਲੇ ਸੂਣ ਦੇ ਵਿੱਚ ਪਏ ਆ, ਤੇ ਜਦੋਂ ਸੂਪੀ ਨਾ ਝੋਟੀ, ਉਦੋਂ ਬਾਅਦ ਝੋਟੀ ਨੇ ਬਹੁਤ ਸੋਹਣਾ ਥਣ ਲੈ ਕੇ ਆਉਣਾ ਹੈ, ਕਿਉਂਕਿ ਹਲੇ ਥੋੜੀ ਥੋੜੀ ਝੋਟੀ ਨੂੰ ਬਾਦੀ ਹੈ, ਭਲੂਣ ਕਹਿ ਦਿੰਦੇ ਆਪਾਂ। ਆਹ ਦੇਖਿਓ ਕਿੰਨੀ ਵਿੱਥ ਹੈ ਹੁਣ ਦਿਖਾਉਂਦੀ ਹੈ ਥਣ ਦੇ ਵਿੱਚ, ਤੇ ਹਵਾਨਾ ਦੇਖਿਓ ਕਿੱਥੋਂ ਸਟਾਰਟ ਹੁੰਦਾ ਹੈਗਾ। ਦੇਖੋ ਬਹੁਤ ਸੋਹਣੀ ਝੋਟੀ ਨੇ ਤਿਆਰ ਹੋਣਾ, ਪਰਮਾਤਮਾ ਇਹਨੂੰ ਰੰਗ ਭਾਗ ਲਾਗੇ। ਹਲੇ ਕੱਟੀ ਹੈ ਤੇ ਤੁਸੀਂ ਦੇਖੋਗੇ ਜਦੋਂ ਇਸ ਝੋਟੀ ਨੇ ਮੱਝ ਬਣਨਾ ਉਦੋਂ ਤੁਹਾਨੂੰ ਮੈਂ ਦਿਖਾਊਂਗਾ ਤੇ ਮੈਂ ਗੱਲਬਾਤ ਤੁਹਾਡੀ ਕਰਾਉਣਾ। ਆਇਓ ਬਾਈ ਸਾਹਮਣੇ। ਬਾਈ ਸਤਿ ਸ੍ਰੀ ਅਕਾਲ।
सत श्री अकाल, राम राम आपके सभी दर्शकों को। आपका यहाँ पर आने पर बहुत बहुत धन्यवाद भाई साहब।
ਆਪਣਾ ਨਾ ਐਡਰੈਸ ਬਤਾਓ ਪਹਿਲਾਂ ਤਾਂ ਪ੍ਰੋਪਰ।
मेरा नाम सत्येंद्र नैन, मेरे पिताजी का नाम सरजीत सिंह नैन है। गांव मेरा कुलेरी है, जिला मेरा हिसार है। मेरा अग्रवा मोड़ से छह किलोमीटर, बरवाला से सताईस किलोमीटर, उकलाना से सताईस, बुन्ना से सताईस और फतेहाबाद से तीस किलोमीटर गांव है।
ਜੀ। ਹੂੰ ਹੂੰ ਫਤਿਹਾਬਾਦ ਸੇ।
हाँ, तीस तहसील हिसार, जिला हिसार, दोनों हिसार है जी।
ਤਹਿਸੀਲ ਕਿਹੜੀ ਪੈਂਦੀ ਹੈ? ਅੱਛਾ, ਤਹਿਸੀਲ ਤੇ ਦੋਨੋਂ ਹਿਸਾਰ ਹੈ। मैं ये पहले ये बताए, झोटी आपके घर की है ना?
अपने घर की ब्रीड है जी अपना।
अच्छा, घर की है।
हाँ, वैसे तो अपना ले बेची है काम पर, ये जो अपने जिस झोटी खातर बुलाया था ना वीडियो बनाने, वो भी अपना चालीस साल पुराना ब्रीड है। ये भी अपनी घर की ब्रीड है।
हम्म
इसकी नानी ले आए थे अपन, इसकी नानी ले आए थे राजली गांव से।
अच्छा। हम्म
उसकी बाद इसकी माँ अपने घर आके जन्म लिया और उसने इसको जन्म दिया।
हम्म हम्म
हाँ, अपना होम ब्रीड है ये।
इसकी ਹੁਣ ਉਮਰ ਕਿੰਨੀ ਹੈ ਇਹਦੀ?
यदि तीस महीने की होगी, तीन दिन बाद दिए जी।
ब्याने में कितने दिन बाकी है?
ब्याने में एक हफ्ता बाकी है जी।
एक हफ्ता ले जाएगी अभी?
हाँ, आराम से लेगी। बाकी तो देखो परमात्मा का है, बाकी उम्मीद है झोटी से लगा कोनी भाई झोटी भी आओगी
ਝੋਟੀ ਖੀਰੀ ਹੈ ਕਿ ਦੋ ਦੰਦ ਦਾ ਕਿੱਦਾਂ ਹੈ?
जी। खीरी सी, ये दो दिन पहले दंद तोड़ गई। ये मैं दिखा देंदा आप।
ਹੂੰ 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 ਹੂੰ
ये ये खीरी सी, मैनू भी नहीं पता सी, परसों एक भाई आया सी, देखो तोड़े है, हैं?
ਹਾਂ, ਅਭੀ ਤਾਂ ਹਾਲੇ ਤੋੜੇ ਹੀ ਹੈ ਦੰਦਾਂ ਦਾ। ਹੂੰ ਹੂੰ ਹੂੰ
और ठंडी इतनी है झोटी भाई, ब्रीड है। और मैं आपको बताना चाहूंगा, ये श्याम बालक ये बुल की झोटी है जी
ਮੈਂ ਤੁਹਾਨੂੰ ਉੱਥੇ ਲੈ ਕੇ ਆਉਣਾ ਸੀ, ਤੁਸੀਂ ਪਹਿਲਾਂ ਦੱਸਤਾ।
ना, श्याम बालक ये बुल की झोटी है जी।
ਅੱਛਾ, ਸ਼ਾਮ ਬਾਲ ਕੇ ਬੁੱਲ ਦੀ ਝੋਟੀ ਹੈ ਇਹ।
बहुत अच्छा रिजल्ट दिया है झोटे ने। मेरे को खुद को इतना विश्वास नहीं था भाई इतना बढ़िया रिजल्ट आएगा।
ਸੰਤੁਸ਼ਟ ਹੋ?
बहुत ज्यादा बहुत ज्यादा संतुष्ट हाँ, क्योंकि अडर क्वालिटी मतलब जी बिल्कुल जेन्युइन।
ਹੂੰ ਹੂੰ
आप देख लो, कहीं कटिंग हो, कोई भी इसको दाने से अलग कुछ भी नहीं दे रखा, कोई भी डाइट, बिल्कुल नेचुरल।
ਅੱਛਾ,
जो तूड़ी तूड़ी हरिया खाती है, इससे अलावा अगर कुछ भी दे रखा हो तो देख लो।
ਨੈਚੁਰਲ। ਹਾਂ ਹੂੰ ਲਓ ਵੀ ਦੋਸਤੋ, ਆਹ ਹੋਰ ਵੀ ਬਾਈ ਨੇ ਗੱਲ ਦੱਸਤੀ।
ये कोई कटिंग हो, कोई कलर में दिक्कत हो, कहीं भी कोई देख लो आप। ये सिर्फ ब्रीड का कमाल है, सिमन का कमाल है जी ये।
ਸੋ ਦੋਸਤੋ, ਜਿਹੜੇ ਨਾ ਡੋਮੀਨੇਟਡ ਬੁੱਲ ਹੁੰਦੇ ਆ ਨਾ, ਉਹ ਇਦਾਂ ਦੀ ਕੁਆਲਿਟੀ ਲੈ ਕੇ ਆਉਂਦੇ ਆ। ਮੈਂ ਪਹਿਲਾਂ ਵੀ ਉਸ ਬੁੱਲ ਦੀਆਂ ਵੀਡੀਓ ਪਾਈਆਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਿਉਂਕਿ ਮੈਂ ਵੀਡੀਓ ਤਾਂ ਬਾਈ ਕੋਲੇ ਪਾਉਣ ਆਇਆ ਸੀ, ਇੱਕ ਮੱਝ ਬਕਾਊ ਆ, ਉਹਦੀ ਵੀਡੀਓ ਬਣਾ ਲਈ, ਉਹਦੀ ਪਾਉਣ ਆਇਆ ਸੀਗਾ ਤੇ ਬਾਈ ਕੋਲੇ ਝੋਟੀ ਬਹੁਤ ਸੋਹਣੀ ਸੀ ਤੇ ਮੈਥੋਂ ਰਿਹਾ ਨਹੀਂ ਗਿਆ। ਬਾਈ ਤਾਂ ਹਾਲੇ ਕਹਿੰਦਾ ਸੀ ਨਹੀਂ ਬਣਾਉਣੀ, ਮੈਂ ਕਿਹਾ ਯਾਰ ਮੈਨੂੰ ਵੀਡੀਓ ਬਣਾ ਲਾਂ ਤੇ ਝੋਟੀ ਬਾਹਲੀ ਚੰਗੀ ਹੈਗੀ ਤੇ ਦਿਖਾਈਏ ਆਪਾਂ ਲੋਕਾਂ ਨੂੰ ਵੀ ਕਿੱਦਾਂ ਦੀ ਝੋਟੀ ਆਈ ਹੈ। ਮੈਂ ਤੁਹਾਨੂੰ ਨਾ ਹੁਣ ਇੱਥੇ ਦੇਖਿਓ, ਆਹ ਦੇਖਿਓ, ਦੀਦੀਆਂ ਨਾ ਪਿੰਡੇ ਦੇ ਉੱਤੇ ਉੱਪਰ ਵੀ ਬਰੀਕ ਬਰੀਕ ਬੈਂਚ ਦੀਦੀਆਂ।
और चमड़ी देखो, देखो यहां से कोई चमड़ी पकड़ सकेगा पशु की?
ਲੈ
ये देखो, ये होगा ब्रीड का कमाल है।
ਹੂੰ ਜੇ ਹੈ ਬਰੀਡ ਭਾਈ। ਤੇ ਤੁਹਾਨੂੰ ਮੈਂ ਹੁਣ ਉਹਦਾ ਇੱਧਰ ਇੱਧਰ ਕਰਿਓ ਉਹਨੂੰ ਥਣ ਹਵਾਨਾ ਨਾ ਇੱਥੇ ਖੜੀ ਦਾ ਦਿਖਾਉਂ ਝੋਟੀ ਦਾ ਪਹਿਲਾਂ।
और साइज देख लो अपनी हाइट के हिसाब से।
ਹੂੰ ਇੱਥੇ ਆਉਂਦੀ ਆ ਆਪਣੇ ਮਤਲਬ ਕੈਮਰੇ ਦੇ ਵਿੱਚ, ਬੇਲ ਬਹੁਤ ਲੰਮੀ ਹੈ ਝੋਟੀ ਦੀ ਤੇ ਹਾਲੇ ਤਾਂ ਇਹ ਕੱਟੀ ਹੈ, ਅਭੀ ਤੋਂ ਇਸਨੇ ਮੱਝ ਬਣਨਾ ਹੈ, ਕਿਉਂਕਿ ਹਲੇ ਦੋ ਦੰਦ ਹਲੇ ਹੋਈ ਨਹੀਂ ਪ੍ਰੋਪਰ, ਹਲੇ ਚੱਕੇ ਮੰਨੋ ਦੋ ਦੰਦ। ਆ ਦੇਖੋ ਹਵਾਨਾ ਦੇਖਿਓ ਤੁਸੀਂ ਇੱਥੇ ਧਿਆਨ ਨਾਲ ਦੇਖੋ, ਥਣਾਂ ਦਾ ਗੈਪ ਦੇਖਿਓ, ਥਣਾਂ ਦਾ ਸਾਈਜ਼ ਦੇਖਿਓ ਤੇ ਥਣਾਂ ਦੇ ਵਿੱਚ ਵਿੱਥ ਦੇਖਿਓ ਤੇ ਹਵਾਨਾ ਦੇਖਿਓ ਪਿਆ ਨਾ। ਤੇ ਇਦਾਂ ਦਾ ਜਿਹੜਾ ਹਵਾਨਾ ਨਾ ਇਹ ਡੋਮੀਨੇਟਡ ਬੁੱਲ ਆ ਜਿਹੜਾ ਉਹ ਆਪਣੀਆਂ ਧੀਆਂ ਦੇ ਵਿੱਚ ਲੈ ਕੇ ਆਉਂਦਾ, ਕਿਉਂਕਿ ਜਿਹੜੀ ਉਹਦੀ ਮਾਂ ਹੈਗੀ ਉਹਦਾ ਸੇਮ ਡਿੱਟੋ ਆ ਜਿਹੜਾ ਹਵਾਨਾ ਇਸ ਤਰ੍ਹਾਂ ਦਾ, ਜਿਹੜੀ ਮਤਲਬ ਉਹਦੇ ਸ਼ਾਮ ਬਾਲਕੀ ਬੁੱਲ ਦੀ ਮਾਂ, ਮੈਂ ਘਰੇ ਜਾ ਕੇ ਵੀ ਦੇਖੀ ਆ ਉਹ ਮਾਂ ਉਸਦੀ।
पांच मिनट में आने वाली
ਤੇ ਜਿੰਨੀਆਂ ਝੋਟੀਆਂ ਅੱਜ ਤੱਕ ਆਈਆਂ, ਪਹਿਲਾਂ ਮੈਂ ਮੈਂ ਮੇਰੇ ਅੰਦਾਜ਼ੇ ਦੇ ਨਾਲ ਮੈਂ ਜਿੰਨੇ ਬੁੱਲ ਦੇਖੇ ਐ ਬੁੱਲਾਂ ਦੇ ਵਿੱਚੋਂ ਦੋਸਤੋ ਉਹ ਬੁੱਲ ਹੈ ਇਹ ਜਿਹੜਾ ਬਿਊਟੀ ਵੀ ਬਹੁਤ ਟੌਪ ਦੀ ਲੈ ਕੇ ਆਉਂਦਾ ਹੈ ਤੇ ਜਿਹੜਾ ਆ ਥਣ ਹਵਾਨਾ ਵੀ ਪੂਰਾ ਟੌਪ ਦਾ ਲੈ ਕੇ ਆਉਂਦਾ ਹੈ ਤੇ ਪਿੱਠ ਪੁੜਾ, ਕੱਦ ਕਾਠ, ਬੇਲ, ਕਿਸੇ ਚੀਜ਼ ਦੀ ਕਿਸੇ ਪਾਸਿਓਂ ਕੋਈ ਕਮੀ ਛੱਡਦਾ। ਮਤਲਬ ਇਹ ਆ ਦੇਖੋ ਧਿਆਨ ਨਾਲ ਤੁਸੀਂ ਦੇਖੋਗੇ, ਐਂ ਵੀ ਕਰਦਾ ਯਾਰ ਦੋ ਘੜੀਆਂ ਝੋਟੀ ਨੂੰ ਦੇਖੀ ਜਾਗੇ।
खोल के देखो ना, सेल नहीं करनी जी अपन, कीमत कीमत पे सेल नहीं करनी अपन ने, अपन एक कट्टी ब्रीड तैयार करना है जी।
ਸੇਲ ਵੀ ਕਰ ਦੇਗਾ? ਹਾਂ
नवाब बुल से प्रेग्नेंट है ये, नवाब तो प्रेग्नेंट है हाँ, क्योंकि अपन ने श्याम बालक का नाम सुना था, अब अपने घर जन्मी है तो अपन इतना विश्वास हो गया वो बहुत कुछ कर सकता है।
ਅੱਛਾ, ਅੱਗੇ ਨਵਾਬ ਤੋਂ ਪ੍ਰੈਗਨੈਂਟ ਹੈ। ਹਾਂ ਲੈ ਹੁਣ ਸੀਮਨ ਫਿਰ ਖੁਦ ਜਾ ਕੇ ਲੈ ਕੇ ਆਏ ਸੀ?
बिल्कुल खुद शिव भाई के पास गया था, हालांकि मैं तो किसी और जोटे थे प्रेग्नेंट करवाने की सोचूं था, जुगलान गांव में जोटा सुना था भाई अच्छा है, पर किसी ने कहा भाई शिव कुमार के पास एक बुल है, आप एक बार यूज करो।
ਹੂੰ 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 ਹੂੰ
मैं दो सीमन ले गया था, एक कट्टा दिया था, एक इस दो कट्ठी जोटी करवाई थी, उस दूसरी ने ये कट्टी दी तो कट्टा तो अपन सेल कर दिया।
ਹੂੰ ਹੂੰ ਅੱਛਾ
ये कट्टी थी अपने को पसंद आ गई, आई थी जब ढाई महीने की थी ना ये, तब भी अपन एक वीडियो डाली थी, किसी ने कहा था भाई श्याम का बुल का रिजल्ट अच्छा को नहीं, उस टाइम भी शिव भाई ने पता है मैंने वीडियो डाली थी, भाई देख लो कितना अच्छा अपने घर रिजल्ट है, ये आपके सामने है, हैं भाई।
ਹੂੰ ਹੂੰ ਜੀ। ਮੈਂ ਨਾ ਬਹੁਤ ਝੋਟੀਆਂ ਦੇਖ ਲਈਆਂ।
चलो वो तो आगे परमात्मा करेगा क्या करेगा, पर आज के दिन कोई यूं आंगली नहीं दे सकता भाई बुल अच्छा को नहीं।
ਕਰੇਗਾ ਨਹੀਂ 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 ਮਤਲਬ ਨਾ ਆਹੀ ਹੁੰਦੀ ਹੈ ਜਿਹੜੀ ਜਿਹੜੀ ਪ੍ਰੋਜਨੀ ਹੁੰਦੀ ਹੈ ਨਾ, ਜਿਹੜੇ ਪੀਟੀ ਬੁੱਲ ਕਹਿ ਦਿੰਦੇ ਆਪਾਂ, ਉਹ ਆਹੀ ਚੀਜ਼ ਤਾਂ ਲੈ ਕੇ ਆਉਂਦੇ ਆ ਆਪਣੀਆਂ ਧੀਆਂ ਨੂੰ।
ये अडर क्वालिटी देखो कितनी
ਜਦੋਂ ਉਹ ਚੰਗੀਆਂ ਟੌਪ ਦੀਆਂ ਆਪਦਾ ਮਾਂ ਤੇ ਖਾਨਦਾਨ ਤੇ ਲੈ ਕੇ ਆਉਂਦੇ ਆ, ਥਣ ਹਵਾਨਾ, ਬਿਊਟੀ ਚਾਰੇ ਪਾਸਿਓਂ ਇਹ ਚੀਜ਼ਾਂ ਲੈ ਕੇ ਆਉਂਦਾ। ਤੋਰੀ ਹੁਣ ਇਹਨੂੰ ਲੈ, ਹੁਣ ਮੈਂ ਤੁਹਾਨੂੰ ਤੋੜ ਕੇ ਦਿਖਾਉਣ ਲੱਗਿਆ ਦੋਸਤੋ ਝੋਟੀ, ਤੁਸੀਂ ਧਿਆਨ ਨਾਲ ਦੇਖ ਲਓ। Not for sale ਹੈ, ਬਾਈ ਕਹਿੰਦਾ ਮੈਂ ਵੇਚਣੀ ਨਹੀਂ।
ना, बेचनी नहीं अपना, देखो व्यापार का काम जरूर है ये।
ਹਾਂ, ਇਹ ਸ਼ੌਂਕ ਦੇ ਤੌਰ ਤੇ ਵੀਡੀਓ ਹੈ।
हाँ
ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੈਂ ਵੀਡੀਓ ਤਾਂ ਹੋਰ ਮੱਝ ਦੀ ਬਣਾਉਣ ਆਇਆ ਸੀਗਾ। ਚਲੋ ਮੈਨੂੰ ਬਹੁਤ ਸੋਹਣੀ ਲੱਗੀ ਝੋਟੀ। ਆਹ ਦੇਖਿਓ ਤੁਸੀਂ ਇੱਥੋਂ, ਲਓ ਲੈ ਇੱਥੋਂ ਦੇਖੋ ਤੁਸੀਂ, ਪਿੱਠ ਪੁੜਾ ਦੇਖਿਓ, ਜਮਾ ਹੈ ਨਾ ਸੇਮ ਡਿੱਟੋ। ਕਿਸੇ ਪਾਸੇ ਹੈ ਕੋਈ ਕਮੀ ਝੋਟੀ ਦੇ ਵਿੱਚ? ਕੋਈ ਕਮੀ ਨਹੀਂ ਹੈਗੀ ਅੱਜ ਦੀ ਘੜੀ ਝੋਟੀ ਦੇ ਵਿੱਚ। ਇਦਾਂ ਦੀਆਂ ਚੀਜ਼ਾਂ ਜਿਹੜਾ ਮਤਲਬ ਸ਼ਾਮ ਬਾਲਕੀ ਬੁੱਲ ਹੈ, ਉਹ ਆਪਣੀਆਂ ਝੋਟੀਆਂ, ਆਪਣੀਆਂ ਕੱਟੀਆਂ ਦੇ ਵਿੱਚ ਲੈ ਕੇ ਆਉਂਦਾ ਹੈਗਾ। ਹਲੇ ਤਾਂ ਇਹ ਮੰਨੋ ਵੀ ਆਪਣੇ ਜੇ ਆਮ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਹ ਇਦਾਂ ਦੀਆਂ ਝੋਟੀਆਂ ਨਾ ਕਈ ਵਾਰੀ ਮਤਲਬ ਸਮਰਦੀਆਂ ਨਹੀਂ ਰਹਿੰਦੀਆਂ ਹੀ ਨਹੀਂ, ਜਾਂ ਸਮਰਦੀਆਂ ਨਹੀਂ ਜਾਂ ਹੀਟ 'ਚ ਨਹੀਂ ਆਉਂਦੀਆਂ। ਤੇ ਇਹ ਬਾਈ ਕੋਲੇ ਹਲੇ ਦੋ ਦੰਦ, ਹੁਣ ਦੰਦ ਚੱਕੇ ਐ ਤੇ ਸੂਣ ਦੇ ਤਿਆਰ ਹੈ। ਤੁਸੀਂ ਦੇਖੋ, ਇਹ ਇਹ ਹੁੰਦੀ ਹੈ ਬਰੀਡ, ਠੀਕ ਹੈ? ਇਹਨੂੰ ਆਪਾਂ ਬਰੀਡ ਕਹਿੰਦੇ ਆ। ਲਓ।
नहीं नहीं, लोग पाउडर पाउडर दे दे और कुछ भी नहीं, बिल्कुल जो जेन्युइन का एक तूड़ी और हरिया, इस पे कुछ भी नहीं, कोई भी साबित कर दे आप इनाम देंगे उसको पांच लाख रुपए, भाई इसको कुछ दे रखा है, कुछ भी नहीं दे रखा भाई साहब, बिल्कुल जेन्युइन है।
ਅੱਛਾ, ਹੂੰ ਇਸੇ ਨੂੰ ਤਾਂ ਬਰੀਡ ਕਹਿੰਦੇ ਆ।
आप आए कोई ना आईडी थी या है आज तीन या तीस महीने की हो जाएगी, अपन घर ही आज पहली बार नुआई है इसको, सिर्फ जोड़ में जावे और मैं शाम रवा खुली है।
ਹਾਂ, ਨਹੀਂ ਲੈਣੀ ਆਰਾਮ ਨਾਲ ਊਂ। ਅੱਛਾ, ਹੂੰ
जेन्युइन सिर्फ ब्रीड का कमाल है भाई, यू कहते हैं। और ठंडी देखो आप हैं, ये तो दूध काट लो बिना ब्याह भी, यूं को नहीं कोई है
ਹੂੰ ਲਓ ਲਓ, ਪਹਿਲਣ ਝੋਟੀ ਦੇਖ ਲਓ ਯਾਰ, ਦੇ ਠੰਡੀ ਦੇਖੋ, ਤੁਹਾਨੂੰ ਮੈਂ ਦਿਖਾਉਣ ਲੱਗਾ ਹੈ। ਲੈ ਲੈ ਲੈ, ਇਹ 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 ਆ ਭਾਈ ਬਰੀਡ, ਤੇ ਇਦਾਂ ਦੀ ਬਰੀਡ ਤੁਸੀਂ ਵੀ ਧਿਆਨ ਮਤਲਬ
कैसे भी कोई है। और मालिक ने सुख रखा तो बहुत कुछ कमाल करके भी दिखाना है झोटी ने।
ਨਹੀਂ ਨਹੀਂ ਸੁੱਖ ਰੱਖੂ ਮਾਲਕ ਯਾਰ।
मैंने उम्मीद थी भाई, मैंने उम्मीद थी भाई खीरी नहीं कमाल करना, चलो ये दो दांत होगी तो दो दिन में वो तो परमात्मा ही मेरे है नहीं है।
ਨਹੀਂ ਉਹ ਤਾਂ ਕੋਈ ਮਤਲਬ ਕੋਈ ਹਲੇ ਕੋਈ ਕੱਟੀ ਆ ਵੀ ਤੋਏ।
ये देखो, ये हुआ ब्रीड, पूंछ देखो मैं है।
ਹੂੰ ਦੇਖੋ ਲੈ, ਹਲੇ ਤਾਂ ਨਾ ਇਹ ਮਤਲਬ ਇਦਾਂ ਦੀਆਂ ਕੱਟੀਆਂ ਤਾਂ ਹਲੇ ਪ੍ਰੈਗਨੈਂਟ ਨਹੀਂ ਹੁੰਦੀਆਂ ਇਸ- ਇਸ ਉਮਰ ਦੇ ਵਿੱਚ ਤਾਂ।
देखो वैसे तो चलो परमात्मा के पता क्या करे भाई साहब, शिव भाई ने बढ़िया चीज तैयार कर रखी है, हैं भाई चलो यूज करो ना करो वो अपनी इच्छा हुआ है, पर हाँ बिल्कुल उसके ही then है यार।
ਹੂੰ ਉਸਕੀ ਪਿੱਠ ਉ- ਉਸਕੀ ਉਸਕੀ ਪਿੱਠ ਸੁਣਦੀ ਹੈ। ਹੂੰ
अगर मैं उस बढ़िया चीज उसके पास नहीं और मैं कहां से सीमन ले आऊंगा, हैं लग रहा बहुत अच्छी चीज है जी बिल्कुल।
ਹੂੰ ਹੂੰ ਹੂੰ। ਸ਼ਾਂਤ ਦੇਖੋ ਯਾਰ, ਝੋਟੀ ਆਰਾਮ ਨਾਲ ਖੜੀ ਆ ਹੈ, ਕੋਈ ਕੋਈ ਮਤਲਬ ਨਾ ਹਿੱਲਣਾ ਚੁੱਲਣਾ ਲੈਣ ਨਾ ਦੇਣ, ਆਰਾਮ ਦੇ ਨਾਲ ਝੋਟੀ ਖੜੀ ਹੈ।
ठंडापन कितना है झोटी में, कोई वो को नहीं,
ਦੇਖੋ ਕਿੰਨਾ ਸ਼ਾਂਤ ਸੁਭਾਅ ਝੋਟੀ ਦਾ। ਹੂੰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ, ਐਦਾਂ ਦੀਆਂ ਨਾ ਹਲੇ ਨੇ ਦੋ ਦੰਦ ਹੋ ਗਈ, ਚਾਰ ਦੰਦ ਹੋਣਾ, ਛੇ ਦੰਦ ਹੋਣਾ, ਅੱਠ ਦੰਦ, ਪੂਰੇ ਜਵਾਨ ਹੋਣਾ ਅਭੀ ਤੋਂ ਇਸਨੇ। ਤੇ ਜਦੋਂ ਜਵਾਨ ਹੋਊਗੀ ਤਬ ਦੇਖਣਾ ਇਸਮੇਂ ਕਿਆ ਬਣੇਗਾ।
बिल्कुल बहुत बड़ा साइज भी तो छोटा को नहीं है झोटी का है।
ਹਾਂ, ਅੱਜ ਬਹੁਤ ਵੱਡਾ ਸਾਈਜ਼ ਹੈ।
अगर कुछ इसको प्रोडक्ट दे और दे तो यार और कुछ भी बन जाए है।
ਬਣ ਜਾਂਦੀ, ਬਣ ਜਾਂਦੀ। ਲੈ ਇੱਥੇ ਦੇਖਿਓ ਤੁਸੀਂ, ਲੈ ਜੀ ਕਰਦਾ ਯਾਰ ਦੋ ਘੜੀਆਂ ਝੋਟੀ ਨੂੰ ਦੇਖੀ ਜਾਗੇ ਵੀ ਇਸੇ ਨੂੰ ਫਿਲਮਾਈ ਜਾ ਕੇ। ਕਹਿਣ ਦਾ ਭਾਵ ਮੇਰਾ ਇਹ ਹੈ, ਬਹੁਤ ਸੋਹਣੀ ਚੀਜ਼ ਬਾਈ ਤੂੰ ਤਿਆਰ ਕੀਤੀ ਹੈ।
और एक चीज और, इसकी माँ का ना रंग लाल था भाई सब,
ਹਾਂ, ਹੂੰ ਹੂੰ इसकी माँ ਦਾ अच्छा रेडनेस में था, हम्म
रंग थोड़ा रेडनेस में था, बिल्कुल था। ये सिर्फ बुल का कमाल है, हकीकत बात ये है। इसकी माँ की वीडियो अपना लगा देंगे, रंग रेडनेस में था इसकी माँ का, जैसे यहाँ से है ना, यहाँ से ये सारे बाल लाल थे बिल्कुल।
हम्म लो हम्म अच्छा, इसने बिल्कुल जेड ब्लैक ਕੱਢਤੀ ਯਾਰ।
हाँ बिल्कुल कट रखे हैं भाई सब।
ਲਓ ਲੈ ਤੁਸੀਂ ਦੇਖੋ ਯਾਰ, ਇਹਨਾਂ ਦੀ ਕੋਈ ਕੀਮਤ ਹੈ ਨਹੀਂ ਇਦਾਂ ਦੇ ਨਗੀਨਿਆਂ ਦੀ।
हम्म
ਠੀਕ ਹੈ, ਮੈਂ ਪਹਿਲਾਂ ਦੱਸਿਆ ਸੇਲ ਤਾਂ ਵੈਸੇ ਹੈ ਹੀ ਨਹੀਂ, ਇਹ ਤਾਂ ਵੈਸੇ ਸ਼ੌਂਕ ਦੇ ਤੌਰ ਤੇ ਮੈਂ ਵੀਡੀਓ ਬਣਾਈ ਹੈ।
ना सेल का
ਚਲੋ ਆਪਾਂ ਵੀਡੀਓ ਹੋਰ ਪਾਉਣ ਆਏ ਸੀ, ਤੁਹਾਨੂੰ ਇੱਕ ਝੋਟੀ ਮੈਂ ਤੁਹਾਨੂੰ ਦਿਖਾਉਣ ਲੱਗਿਆ ਗਾ ਨਗੀਨਾ। ਤੇ ਇਦਾਂ ਦੀਆਂ ਝੋਟੀਆਂ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਤਿਆਰ ਕਰ ਸਕਦੇ ਹੋ। ਤਿਆਰ ਕਿਵੇਂ ਕਰ ਸਕਦੇ ਹੋ? ਸੀਮਨ ਹੈ ਦੋਸਤੋ, ਮੈਂ ਉਸ ਭਰਾ ਦਾ ਨੰਬਰ ਦੇ ਦੂੰਗਾ ਉਹਦੇ ਵਿੱਚ ਜਿਹੜਾ ਝੋਟੇ ਦਾ ਓਨਰ ਹੈ, ਸ਼ਿਵ ਕੁਮਾਰ ਦਾ। ਤੁਸੀਂ ਡਾਇਰੈਕਟ ਕੰਟੈਕਟ ਕਰ ਲਿਓ। ਜਿਹੜੇ ਵੀ ਜ਼ਿਲ੍ਹੇ ਦੇ ਵਿੱਚ ਰਹਿੰਦੇ ਹੋ ਤੁਸੀਂ, ਜਿੱਥੇ ਵੀ ਤੁਹਾਡਾ ਪਿੰਡ ਹੈਗਾ, ਉੱਥੇ ਤੁਹਾਨੂੰ ਅਵੇਲੇਬਲ ਕਰਾਉਣਾ ਉਹਦੀ ਆਪਦੀ ਜ਼ਿੰਮੇਵਾਰੀ ਹੈ। ਵੈਸੇ ਮੈਂ ਦੇ ਦੂੰ, ਮੈਂ ਇਹਦੇ ਇਹਦੀ ਇਸ ਝੋਟੀ ਦੀ ਆਪਾਂ ਪ੍ਰਮੋਸ਼ਨ ਨਹੀਂ ਹੈਗੀ ਮੇਰੇ ਕੰਨੂ ਇਹ ਵੀ ਮੈਂ ਇਹਦੀ ਪ੍ਰਮੋਸ਼ਨ ਕਰ ਰਿਹਾ ਪੈਸੇ ਲੈ ਕੇ ਜਾਂ ਕੁੱਦਾਂ, ਇਹ ਵੈਸੇ ਵੀਡੀਓ ਬਣਾ ਰਿਹਾ ਯਾਰ ਮੈਂ, ਤੁਸੀਂ ਤਾਂ ਧਿਆਨ ਨਾਲ ਦੇਖਿਓ ਹਲੇ, ਕਿਉਂਕਿ ਚੰਗੀ ਚੀਜ਼ ਹੈ ਦੋਸਤੋ। ਜੇ ਮੇਰੇ ਕਾਇਮ ਮੇਰੇ ਸਾਹਮਣੇ ਅੱਖਾਂ ਦੇ ਸਾਹਮਣੇ ਆਉਂਦੀ ਹੈ ਨਾ, ਤੇ ਮੇਰਾ ਫਰਜ਼ ਬਣਦਾ ਯਾਰ ਤੁਹਾਡੇ ਤੁਹਾਨੂੰ ਦਿਖਾਉਣ ਦਾ। ਜੇ ਤੁਹਾਨੂੰ ਦਿਖਾਵਾਂਗੇ ਤਾਂ ਇਦਾਂ ਦੇ ਸੀਮਨ ਤੁਸੀਂ ਲਵਾ ਲਓਗੇ, ਸੀਮਨ ਲਾ ਕੇ ਤਾਂ ਤੁਹਾਡੇ ਘਰਾਂ ਦੇ ਵਿੱਚ ਵੀ ਇਦਾਂ ਦੀਆਂ ਝੋਟੀਆਂ ਪੈਦਾ ਹੋ ਜਾਣਗੀਆਂ। ਹੁਣ ਦੋ ਦੰਦ ਝੋਟੀ ਨੇ ਚੰਗਾ ਦੁੱਧ ਕੱਢਣਾ ਹੈ, ਤੁਹਾਡੇ ਅੰਦਾਜ਼ੇ ਨਾਲ ਦੁੱਧ ਕਿੰਨਾ ਦੇ ਦੂਗੀ ਇਹ?
जी पंद्रह तो देगी तो थोड़ा देगी।
ਹੂੰ
देखो उम्मीद तो यह है, मैंने उम्मीद थी खीरी ने पंद्रह सोलह दूध निकालेगी ये। चलो ये दो दांत होगी तो ज्यादा देना चाहिए इसने, हैं
ਹੂੰ ਹੂੰ ਇਸ ਨੂੰ ਚੁਆ ਨਹੀਂ, ਚੁਆਈ ਕਰਾ ਦੇ।
भाई जो जिसा होगा सबके सामने दिखा देंगे अपन ना, फिर भी सेल करनी चाहिए, कुछ भी दे दियो फिर भी अपन सेल कौन करनी भाई, किसी को ये लगता हो भाई अपन सेल करनी है ना, पैसे से अपन कोई वो को नहीं, क्योंकि अपना व्यापार का काम है और घनी आवे सो रोज बेचा रोज कमावा, पर ये ये अपना घर का ब्रीड है, अपन ब्रीड ही रखना है, हैं जी।
ਹਾਂ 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 ਤੁਸੀਂ ਤੁਸੀਂ ਹੂੰ ਹੂੰ ਹਾਂ, very good very good very good ਯਾਰ।
तो और व्यापार के साथ कोई भी आदमी ब्रीड तैयार करता हो तो आप देख लियो,
ਸੋ ਇਹ ਮੈਂ ਮੈਂ ਤੁਹਾਨੂੰ इसकी कीमत भी कोई नहीं है भाई,
कीमत क्या हो जी, शौकीनी चीज है ये, है इनकी क्या कीमत है, और कीमत लेने तो फिर क्या अपने दोबारा ऐसी पैदा होगी, बहुत मेहनत करनी पड़े भाई साहब, है सारा घर लगा जब मेहनत में काम चल रहा है।
शौकीन चीज है, शौकीन चीज है। हाँ बहुत ज्यादा मेहनत पर तू तो तू तो तू तो कर्मों वाला है, भागों वाला है, जिसके घर इतनी अच्छी कट्टी आई है हैं
बिल, बिल्कुल बिल्कुल नहीं नहीं अपन कोई सेल का पर्पज को नहीं, कितना दूध दे देगी फिर भी कोई सेल को नहीं अपने लिए है।
हम्म नहीं दूध तो अच्छा देगी।
आपने कह दिया तो ये दिखा दी, वरना ये तो अपना अगले ब्यांत में ही दिखाने की इच्छा थी अपनी, भाई दूसरे ब्यांत में क्या पता क्या बनती फिर दिखावा, पर आप बोले ना मैं आ रहा हूं तो दिखा दो, तो मैं चलो कोई बात नहीं, अपना क्या दिक्कत है भाई है।
हम्म हम्म ਚਲੋ ਦੇਖੋ ਦੋਸਤੋ, ਮੈਂ ਥਣ ਨਾ ਅਗਲੇ ਪਾਸੇ ਵੀ ਤੁਹਾਨੂੰ ਦਿਖਾਉਣਾ ਝੋਟੀ ਦਾ। ਦੇਖੋ ਲੈ, ਆਹ ਸੇਮ ਨਾ ਜਿਹੜੇ ਸ਼ਾਮ ਬਾਲ ਕੇ ਬੁੱਲ ਦੀ ਮੈਂ ਮਾਂ ਦੇਖੀ ਹੈ, ਉਹਦੀਆਂ ਭੈਣਾਂ ਵੀ ਦੇਖੀਆਂ, ਉਹਦੀਆਂ ਗਾਹਾਂ ਸ਼ਿਵ ਕੁਮਾਰ ਕੋਲੇ ਕੱਟੀਆਂ ਖੜੀਆਂ ਉਹ ਵੀ ਦੇਖੀਆਂ। ਆਹ ਸੇਮ ਜਮਾ ਡਿੱਟੋ ਥਣ ਹਵਾਨਾ ਉਹਦੇ ਉਹ ਲੈ ਕੇ ਆਉਂਦਾ ਆਪਣੀਆਂ ਅਗਲੀ ਜਨਰੇਸ਼ਨ ਦੇ ਵਿੱਚ, ਆਹੀ ਸਿੰਗ ਲੈ ਕੇ ਆਉਂਦਾ। ਆਹ ਤੁਸੀਂ ਦੇਖੋ, ਜਿੰਨੀਆਂ ਕੱਟੀਆਂ ਸ਼ਾਮ ਬਾਲ ਕੇ ਬੁੱਲ ਦੀਆਂ ਦੇਖੋਗੇ ਨਾ, ਆਹ ਚੀਜ਼ ਆਊਗੀ ਉਹ ਤੇ, ਇੰਨੀ ਸੋਹਣੀ ਤੇ ਇੰਨੀ ਬਰੀਡ ਆਊਗੀ।
ਠੀਕ ਹੈ। ਚੰਗੀ ਲੱਗੀ ਵੀਡੀਓ ਦੋਸਤੋ, ਸ਼ੇਅਰ ਜ਼ਰੂਰ ਕਰਿਓ ਤੇ ਮੈਂ ਸ਼ਿਵ ਕੁਮਾਰ ਦਾ ਨੰਬਰ ਦੇਊਂਗਾ, ਜੇ ਕਿਸੇ ਭਰਾ ਨੂੰ ਸੀਮਨ ਚਾਹੀਦਾ ਹੋਇਆ ਨਾ ਤੇ ਉਹ ਕੰਟੈਕਟ ਕਰ ਸਕਦੇ। ਤੇ ਨੰਬਰ ਮੈਂ ਇਸ ਭਰਾ ਦਾ ਵੀ ਦੇ ਦੂੰਗਾ ਜਿਹੜੇ ਕੋਲੇ ਝੋਟੀ ਹੈ, ਦੋਨੇ ਵੀਰਾਂ ਦਾ ਨੰਬਰ ਦੇ ਦਾਂਗੇ, ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਬਹੁਤ ਸੋਹਣੀ ਝੋਟੀ ਹੈ, ਚੰਗਾ ਸੀਮਨ ਜਦ ਤੁਸੀਂ ਲਵਾਓਗੇ ਤਾਂ ਚੰਗੇ ਤੁਹਾਡੇ ਘਰੇ ਬੱਚੇ ਆਉਣਗੇ, ਬੱਚੇ ਆਉਣਗੇ ਚੰਗੇ ਤਾਂ ਚੰਗਾ ਦੁੱਧ ਦੇਣਗੇ, ਤੁਹਾਡੇ ਘਰ ਦੀ ਬਰੀਡ ਬਣ ਜਾਣੀ ਹੈ।
ये नंबर
ਹਾਂ, ਤੇ ਨੰਬਰ ਮੈਂ ਬਾਈ ਦਾ ਹੀ ਬਤਾ ਦੇ, ਨੰਬਰ ਬੋਲਣਾ ਤੁਹਾਡਾ ਕਿਹੜਾ?
मेरा नंबर है जी सतानवे दो सौ सतानवे जीरो आठ तीन सौ।
ਹੂੰ ਜੀ, ਦੁਬਾਰਾ ਬੋਲ ਦੋ।
हाँ, nine seven two nine seven zero eight three zero zero.
ਹੂੰ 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 ਜੀ, ਇਹ ਇਸ ਬਾਈ ਦਾ ਨੰਬਰ ਹੈ ਜਿਸਕੇ ਘਰ ਝੋਟੀ ਖੜੀ ਹੈ। ਤੇ ਇਨਕੁਆਰੀ ਫਿਰ ਵੀ ਜੇ ਕੋਈ ਕਰਨੀ ਹੋਵੇ ਕਿਸੇ ਨੇ, ਕੋਈ ਡਾਊਟ ਹੁੰਦਾ ਤਾਂ ਬੇਸ਼ੱਕ ਬਾਈ ਨੂੰ ਫੋਨ ਕਰਕੇ ਕਰ ਲਿਓ।
हाँ, कहीं किसी टाइम आके देखना हो तो देख सकता है अगला, अपन कोई एतराज को नहीं।
ਹਾਂ
फिर सेल के लिए ना आए ना सेल के लिए फोन करे, और दे देंगे सेल के लिए कहोगे जितनी जैसी, पर इसके लिए फोन मत करे भाई, क्योंकि अपना व्यापार का काम है और देश का या बेचनी नहीं है अपन है जी।
ਹੂੰ ਜੀ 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 ਚਲੋ ਯਾਰ, ਮੇਰਾ ਜੀ ਮਤਲਬ ਨਾ ਕਹਿਣ ਦਾ ਭਾਵ ਮੇਰਾ ਕੈਮਰਾ ਬੰਦ ਕਰਨ ਨੂੰ ਜੀ ਨਹੀਂ ਕਰਦਾ, ਬੜੀ ਸੋਹਣੀ ਤੇ ਟੌਪ ਦੀ ਝੋਟੀ ਹੈ।
तो
ਚਲੋ ਲੈ ਹੱਥ ਮਾਰ ਲਾ, ਚੱਲ ਚੱਕ ਲਈ ਉਹਨਾਂ ਬਾਰੇ ਪੁੱਛ ਫੇਰ। ਲਾ ਇਹ ਆ ਬਰੀਡ ਯਾਰ।
यो कोई कोई वो नहीं, बहुत ठंडापन है झोटे में।
ਹੂੰ ਹੂੰ ਚਲੋ ਧੰਨਵਾਦ ਵੀਡੀਓ ਨੂੰ ਐਂਡ ਤੱਕ ਦੇਖਣ ਲਈ, ਸਤਿ ਸ਼੍ਰੀ ਅਕਾਲ ਭਰਾਵੋ।